ਜਿੰਦਾਬਾ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨੇ ਲੰਬੇ ਪੈਣ ਸਾਰੇ ਉੱਥੇ ਆਪਾਂ ਨਾ ਕੈਪਟਨ ਪਿਆਸੀ ਨੂੰ ਭਗਵੰਤ ਮਰ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਲੀ ਦਖਲਅ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਇਹ ਬਹੁਤ ਅਸੀਂ ਬੇਨਤੀ ਕਰਨਾ ਹੈ ਤੁਸੀਂ ਵੱਢਿਓ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲਿਆ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਭਾਵਨਾ ਹੈ ਯੂਥ ਚਾਹੇ ਬਜੋੜ ਤਾ ਹੈ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਹੈ ਸ਼੍ਰੋਮੇ ਕਾਲੇ ਦੀ ਭਾਵਨਾ ਹੈ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਚਾਹੁੰਦੇ ਆ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਔਰ ਚਾਰ ਪਨੀ ਪੀਓ ਚਾਲੀ ਪਤਾ ਸਾਰੇ ਬਾਹਰ ਬੈਠੜੇ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਬੱਚਾ ਪਰ ਚੱਕੇ ਬਾਹਰ ਆਓ ਜੀ ਸਾਰੇ ਸਤਿ ਸ਼੍ਰੀ ਅਕਾਲ ਭਾਨ ਸਾਡਾ ਤੀਵਾ ਨਾਮ ਜਪੂ ਕਰੋ ਨਾਮ ਜਪੂ ਕਰੋ ਨਾਮ ਜਪੂ ਕਰੋ ਰੋਮਣੀ ਕਲਰ ਜਿੰਦਾਬਾ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਹੈ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖੀ ਸਿੰਘ ਬਾਦਲ ਜੀ ਹੋਈ ਸਪੋਰਟਸ ਦਾ ਸੁਖੀ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਣ ਸਾਰੇ ਉੱਤੇ ਆਪਾਂ ਦਾ ਕੈਪਟਨ ਬਿਆਸ ਸਿੰਘ ਭਗਵਤ ਵਰਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅ ਜੀ ਰੋਕਣਾ ਸੋ ਬੇਇੱਜ਼ਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥਿੰਗ ਦੀ ਭਾਵਨਾ ਹੀ ਤੁਸੀਂ ਅਸੀਂ ਬੇਨਤੀ ਕਰਨਾ ਆਏ ਤੁਸੀਂ ਵੱਡਿਓ ਕੋਈ ਸਾਡੇ ਤੋਂ ਉੱਚਾ ਨੀਮਾ ਫੋਲ ਬੋਲਿਆ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਜੀ ਸਭ ਦੀ ਭਾਵਨਾ ਹੈ ਜੂਥ ਦੇ ਚਾਹੇ ਬਜ਼ੁਰਗ ਦਾ ਚਾਹੇ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਹੈ ਜੀ ਸਰੋਵੇਂ ਕਾਲੇ ਦੀ ਭਾਵਨਾ ਦਾ ਅਸਤਫਾ ਉਹਨਾਂ ਨੂੰ ਵਾਪਸ ਤੇ ਜਾਣਾ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਔਰ ਜਿੰਦਾਬਾਦ ਜਿੰਦਾਬਾਦ ਬਰੋਦੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਵੀ ਤਾਰੀ ਸੋਚਤੇ ਕਾਹ ਬਦਲ ਦੇੋ ਤਾਜ ਬਦਲ ਦੇਓ ਬਦਲ ਦੇਓ ਨਾਮ ਨਾਲ ਚਾਪਨੀ ਪੀਓ ਚਲੋ ਸਾਰੇ ਬਾਹਰ ਬੈਠੇ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਬਚਾ ਬਣ ਛੱਕੇ ਆਓ ਜੀ ਸਾਰੇ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟਸ ਦਾ ਸੁਨੀ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਨੀ ਸਿੰਘ ਬਾਦਲ ਜੀ ਵੀ ਸਪੋਰਟਸ ਦਾ ਸੁਨੀ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਨ ਸਾਰੇ ਉੱਤੇ ਆਪਾਂ ਦਾ ਕੈਪਟਨ ਪਿਆਰ ਸਿੰਘ ਭਗਵੰਤ ਮਾਨ ਪਿਆ ਤੇ 8 ਸਾਲ ਤੋਂ ਸਰਕਾਰ ਨੇ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾਗ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾਗ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂਾਂ ਦੇ ਵਿੱਚ ਹੋਰੀ ਦਖਲ ਅਜ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਲਈ ਤੁਸੀਂ ਅਸੀਂ ਬੇਨਤੀ ਕਰਨਾ ਹੈ ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਦੀ ਭਾਵਨਾ ਹੈ ਜੀ ਸਾਰੀ ਭਾਵਨਾ ਹੈ ਜੀ ਅਸੀਂ ਦੀ ਭਾਵਨਾ ਜੀ ਸ਼੍ਰੋਮੇ ਕੱਲੇ ਦੀ ਭਾਵਨਾ ਹੈ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਤੇ ਕਰਾ ਜੀ ਬਿਲਕੁਲ ਜੀ ਬਿਲਕੁਲ ਔਰ से बार ज मीटिंग चलदी चाह पाणी आ ਨਾ ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਸ਼੍ਰੋਮਣੀ ਕਾਲੀਦਾ ਜਿੰਦਾਬਾ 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 ਸੁਖਵੀਰ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟਸ ਦਾ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖੀ ਸਿੰਘ ਬਾਦਲ ਜੀ ਹੋਈ ਸਪੋਰਟ ਦਾ ਸੁਖੀ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹੱਟਾ ਕੇ ਐ ਖੜਾ ਨਹੀਂ ਲੰਬੇ ਪੈਣ ਸਾਰੇ ਉੱਤੇ ਆਪਾਂ ਨਾ ਕੈਪਟਨ ਬਿਆਸ ਸਿੰਘ ਭਗਵਤ ਮਾਰ ਪਿਆ ਤੇ 8 ਸਾਲ ਤੋਂ ਸਰਕਾਰ ਨੇ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਪਨ ਦੇ ਵਿੱਚ ਹੋਰੀ ਦਖਲ ਅ ਜ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਸੀਂ ਬੇਨਤੀ ਕਰਨਾ ਹੈ ਤੁਸੀਂ ਵੱਡਿਓ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਯੂਥ ਚਾਹੇ ਬਜ਼ੁਰਗ ਚਾਹੇ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਸ਼੍ਰੋਮੇ ਕੱਲ ਦੀ ਭਾਵਨਾ ਹੈ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਹੋ ਜਾਣਾ ਅਸੀਂ ਤਾਂ ਚਾਪਨੀ ਪੀਓ ਚਾਹ ਲਈ ਪਤਾ ਸਾਰੇ ਬਾਹਰ ਬੈਠੜੇ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਬੱਚਾ ਚਾਹ ਪੀਣਗੇ ਆਓ ਜੀ ਸਾਰੇ ਸਵਾਗਤ ਹੈ ਆਪਾਂ ਸਾਰਾ ਦੀ ਬਾਣਾ ਬੁਜੂਰ ਕਰੋ ਨਾਮ ਬੁਜੂਰ ਕਰੋ ਨਾਮ ਬੁਜੂਰ ਕਰੋ ਸ਼੍ਰੋਮਣੀ ਕਾਲੀ ਨਾਲ ਜਿੰਦਾਬਾ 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 ਸਰਦਾਰ ਸੁਖਬੀ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖੀ ਸਿੰਘ ਬਾਦਲ ਜੀ ਹੋਈ ਸਪੋਰਟ ਦਾ ਸੁਖੀ ਸਿੰਘ ਬਾਦਲ 트ੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਣ ਸਾਰੇ ਉੱਤੇ ਆਪਾਂ ਦਾ ਕੈਪਟਨ ਬਿਆਸ ਸਿੰਘ ਭਗਵਤ ਮਾਰ ਪਿਆ ਤੇ 8 ਸਾਲ ਤੋਂ ਸਰਕਾਰ ਨੇ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲ ਅਜ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਸੀਂ ਅਸੀਂ ਬੇਨਤੀ ਕਰਨਾ ਆਏ ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਚੌਦੀ ਭਾਵਨਾ ਹੈ ਚੌਦੀ ਭਾਵਨਾ ਹੈ ਚਾਹੇ ਬਜ਼ੁਰਗ ਦਾ ਹੋਵੇ ਚੌਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਹੈ ਸ਼੍ਰੋਮੇ ਕੱਲ ਦੀ ਭਾਵਨਾ ਹੈ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਚਾਹੇ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ से बार ज मीटिंग चलदी चाह पाणी आ ਜਿੰਦਾਬਾਦ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੀ ਸਪੋਰਟ ਦਾ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨੇ ਲੰਬੇ ਪੈਨ ਸਾਰੇ ਉੱਤੇ ਆਪਾਂ ਨਾ ਕੈਪਟਨ ਬਿਆਸ ਸਿੰਘ ਭਗਵੰਤ ਮਾਨ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਨੂੰ ਅਸੀਂ ਬੇਨਤੀ ਕਰਨਾ ਹੈ ਜੀ ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਸਭ ਦੀ ਭਾਵਨਾ ਹੈ ਯੂਥ چاہے ਬਜ਼ੁਰਗ ਹੋਵੇ چاہے ਜਵਾਨ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਜੀ ਸ਼੍ਰੋਮੇ ਕਾਲੇ ਜਿਹੜੀ ਭਾਵਨਾ ਹੈ ਪ੍ਰਧਾਨਕਾਰ ਦਾ ਅਸਤੀਫਾ ਉਹਨਾਂ ਨੂੰ ਵਾਪਸ ਤੇ ਕਰਾਉਣਾ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ जिन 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 ना चाल फस ते चाह पाणी